ਕਿੰਨੀ ਫੜ ਕੇ ਨਾ ਹੁੰਨੇ ਚੇਤਾ ਮੇਰੇਆ ਸਾਡਾ ਸਾਡਾ ਜੀ ਕਰਦਾ ਮੇਰੀ ਗੱਲ ਸੁਣ ਮੈਨੂੰ ਇਹ ਗੱਲ ਕਹੀ ਤੂੰ ਉਦੋਂ ਵੀ ਗੱਡੀ ਨੂੰ ਜਾ ਕੇ ਨਹੀਂ ਸਾਈਡ ਤੇ ਆ ਤੇ ਇਸ ਜਾਲੀਆਂ ਕਰ ਤਾਨੂੰ ਜਾਲੀਆਂ ਕਰਕੇ ਰੋਕਿਆ ਨੇ ਇਹਨੇ ਜਾਲੀਆਂ ਲੱਗੀਆਂ ਤਾਂ ਰੋਕਿਆ ਲੱਗੇ ਮੈਂ ਯਾਰ ਤੂੰ ਹੀ ਹੋਰ ਤਰ ਫੇਰ ਲੱਗੇ ਆਹ ਤੂੰ ਕਹਿੰਦਾ ਸਾਈਡ ਤੇ ਇਹ ਕੀ ਗੱਲ ਹੈ ਸਾਈਡ ਤੇ ਕਰ ਗੱਡੀ ਨੂੰ ਸਾਈਡ ਤੇ ਕੱਟਣਾ ਰਾਜ ਮੱਟਣਾ ਨਹੀਂ ਕਰੇ ਮੂੰਹ ਤੇ ਨਹੀਂ ਲਿਖਿਆ ਨਹੀਂ ਕਰਦਾ ਮੇਰੀ ਗੱਡੀ ਕਿੱਥੇ ਮੇਰੀ ਗੱਡੀ ਮੈਂ ਟਰੱਕ ਲਿਆਂਦਾ ਰੱਖ ਲਿਆਂਦਾ ਹਾਂ ਭਾਜੀ ਮੈਂ ਵਰਦੀ ਚ ਹੁੰਦਾ ਨਹੀਂ ਹਾਂ ਨਹੀਂ ਹੁੰਦਾ ਹਾਂ ਅੱਜ ਤੱਕ ਨਹੀਂ ਭਾਜੀ ਵਰਦੀ ਜਾਨ ਸਾਡੀ ਹੋਣਾ ਐਸ ਕੀ ਨਾਗਰ ਸਾਹਮਣੇ ਲੱਗਾਂ ਇਹ ਵੀ ਨਾੜਦਾ ਹਾਂ ਆਪਰੇਸ਼ਨ ਟੀਮ ਚ ਲੈ ਆਓ ਗੱਲ ਕਰ ਲੈ ਲੈ ਆਓ ਗੱਲ ਕਰ ਮੈਂ ਗੱਲ ਕਰਾ ਦਿੰਦਾ ਆਹੋ ਤੁਹਾਨੂੰ ਕੀ ਮੜਕ ਦੇ ਪਿੱਛੇ ਗਜਾਮ ਲਾ ਕੇ ਤੁਹਾਡੀ ਬ੍ਰੇਕ ਵਜਨਾਂ ਫਿਰ ਗੱਡੀਆਂ ਮੇਰਾ ਭਰਾ ਨੇ ਇੱਕ ਮੇਰੀ ਗੱਲ ਸੁਣ ਲੈ ਮੇਰੀ ਸਾਰੀਆਂ ਗੱਡੀਆਂ ਨੇ ਜਾਲੀਆਂ ਲੱਗੀਆਂ ਨਾ ਮੈਂ ਅਜੇ ਤੱਕ ਲਈ ਤੇ ਨਾ ਮੈਂ ਲਾਉਣੀ ਆ ਪੁਲਵਾ ਦੋ ਆਪ ਖਰਾ ਆ ਗਿਆ ਕੋ ਚੰਗਾ ਆ ਤੇ ਆਹੋ ਭਰਾ ਜੀ ਮੈਂ ਵੀ ਉਸ ਨਾਲੇ ਲੱਗਾ ਨਹੀਂ ਆਹੋ ਮੈਂ ਸੀਆਈਏ ਸਟਾਫ ਵਜੋਂ ਕੰਮ ਕਰਦਾ ਮੈਂ ਤੇ ਤੁਹਾਨੂੰ ਹੁਣ ਤੁਸੀਂ ਥਾਲੀਆਂ ਲਵਾ ਲੋਗੇ ਮੇਰੀਆਂ ਮਾਰੋ ਹੀ ਪਈ ਜੀ ਸਾਨੂੰ ਤੇ ਮੂੰਹ ਤੇ ਲਿਖਿਆ ਤੇ ਤੁਸੀਂ ਉਹ ਮੈਂ ਇਹਨੂੰ ਵੀ ਨਹੀਂ ਦੱਸਿਆ ਇਹਨੂੰ ਕਿੰਨੀ ਗਰੀ ਦੱਸਿਆ ਇਹ ਮੈਨੂੰ ਆਉਂਦਾ ਵੀ ਤੈਨੂੰ ਮੈਂ ਹੋਂਦ ਲਿਖਿਆ ਤੁਹਾਨੂੰ ਕਿਹੜੀ ਕਿਲ ਅਮਰੀਕਾ ਮੈਂ ਸਾਈਡ ਤੇ ਰੋਕਿਆ ਨੇ ਰੋਕਿਆ ਕਿਉਂਕਿ ਰੋਕਿਆ ਕਿ ਕਿਉਂਕਿ ਉਸ ਨੂੰ ਮਿਲਿਆ ਆ ਰਹੀ ਹਾਂ ਫੂਲ ਸਿਟੀ ਤੇ ਤੇ ਬਲਾਜਮੈਂਟ ਮੈਂ ਵੀ ਬਲਾਜਮੈਂਟ ਹਾਂ ਜੀ ਤੋਂ ਮੈਂ ਇੰਨੀ ਗੱਲ ਕਹੀ ਹੈ ਨਾ ਕਿ ਸਾਈਡ ਤੇ ਲਾ ਤੂੰ ਉਦਨ ਵੀ ਲਾ ਲੈ ਸਾਈਡ ਤੇ ਨਾਲ ਮੈਂ ਸਾਈਡ ਤੇ ਰਿਆ ਕਰਕੇ ਗੱਡੀਆਂ ਨਹੀਂ ਲੱਗੀਆਂ ਪਿੱਛੇ ਮੈਡਮ ਮੇਰੀ ਵੀਡੀਓ ਮਾ ਲੋ ਮੇਰੀ ਕੀ ਗੱਲ ਚਾ ਆ ਜਾਂਦੀ ਹੈ ਮਾ ਲੋ ਮੇਰੀ ਕੀ ਗੱਲ ਚਾ ਆ ਜਾਂਦੀ ਹੈ ਮਾ ਲੋ ਮੇਰੀ ਕੀ ਗੱਲ ਚਾ ਆ ਜਾਂਦੀ ਹੈ ਮਾ ਲੋ ਮੇਰੀ ਕੀ ਗੱਲ ਚਾ ਆ ਜਾਂਦੀ ਹੈ ਮਾ ਲੋ ਮੇਰੀ ਕੀ ਗੱਲ ਚਾ ਆ ਜਾਂਦੀ ਹੈ ਮਾ ਲੋ ਮੇਰੀ ਕੀ ਗੱਲ ਚਾ ਆ ਜਾਂਦੀ ਹੈ ਮਾ ਲੋ ਮੇਰੀ ਕੀ ਗੱਲ ਚਾ ਆ ਜਾਂਦੀ ਹੈ ਮਾ ਲੋ ਮੇਰੀ ਕੀ ਗੱਲ ਚਾ ਆ ਜਾਂਦੀ ਹੈ ਮਾ ਲੋ ਮੇਰੀ ਕੀ ਗੱਲ ਚਾ ਆ ਜਾਂਦੀ ਹੈ ਮਾ ਲੋ ਮੇਰੀ ਕੀ ਗੱਲ ਚਾ ਆ ਜਾਂਦੀ ਹੈ ਮਾ ਲੋ ਮੇਰੀ ਕੀ ਗੱਲ ਚਾ ਆ ਜਾਂਦੀ ਹੈ ਮਾ ਲੋ ਮੇਰੀ ਕੀ ਗੱਲ ਚਾ ਆ ਜਾਂਦੀ ਹੈ ਮਾ ਲੋ ਮੇਰੀ ਕੀ ਗੱਲ ਚਾ ਆ ਜਾਂਦੀ ਹੈ ਮਾ ਲੋ ਮੇਰੀ ਕੀ ਗੱਲ ਚਾ ਆ ਜਾਂਦੀ ਹੈ ਮਾ ਲੋ ਮੇਰੀ ਕੀ ਗੱਲ ਚਾ ਆ ਜਾਂਦੀ ਹੈ ਮਾ ਲੋ ਮੇਰੀ ਕੀ ਗੱਲ ਚਾ ਆ ਜਾਂਦੀ ਹੈ ਆਡ ਭਾਈ ਇਹ ਮਲਾਜਮ ਹੈ ਤੇ ਜਾਲੀਆਂ ਲਾ ਕੇ ਤਰੇ ਫਿਰ ਆ ਮੈਂ ਲਾਉਣੀ ਆ ਮੈਂ ਤੈਨੂੰ ਬੜੀ ਵਾਰੀ ਕਹਿਤਾ ਸੀ ਤੇ ਕੀ ਕਰੇ ਮੈਨੂੰ ਦਫਰ ਮੈਨੂੰ ਕਿਹਾ ਤਾਂ ਐਵੇਂ ਤੂੰ ਰੁਕੀ ਜਾਂਦਾ ਮੈਨੂੰ ਕੀ ਕਰਦਾ ਜਦੋਂ ਮੈਂ ਇੱਕ ਵਾਰੀ ਕਹਿਤਾ ਮੈਂ ਮਲਾਜਮ ਹੈ ਯਾਰ ਮੈਂ ਕਿਹ ਕੰਮ ਨੂੰ ਲਾਈਆ ਹੋਣੀ ਆ ਤੇ ਤੈਨੂੰ ਕੀ ਕਿਹਾ ਕੀ ਕਿਹਾ ਕੀ ਉਹ ਜਾਲਾਂ ਕੇ ਪੈਸੇ ਨਾ ਟੈਨੂੰ ਕਿਹਾ ਕੀ ਉਹਦੇ ਐਵੇਂ ਬਸ ਹੀ ਜਾਂਦਾ ਤੂੰ ਉਦਣ ਵੀ ਲਾਈਆ ਸੀ ਆਜ ਤੇ ਸਾਈਡ ਤੇ ਉਹ ਤੈਨੂੰ ਸਾਈਡ ਤੇ ਕਿਹਾ ਤੈਨੂੰ ਕੁਝ ਕਹਿਤ ਨਹੀਂ ਨਾ ਕੋਈ ਚੰਗੀ ਬੋਲੀ ਬੋਲੇ ਫਿਰ ਕੀ ਚੰਗੇ ਕੀ ਕਰਾਂ ਭਰਾ ਮੇਰੇ ਨਾ ਜੜਨੇ ਭਾਈ ਸਾਈਡ ਤੇ ਕਰ ਨਾ ਮਾੜੀ ਜਾਨ ਕਰਦੇ ਵੀ ਇੱਕ ਮਿੰਟ ਮੇਰੀ ਗੱਲ ਹਾਂਜੀ ਹ ਕੁਚ ਚੰਗੇ ਕੰਮ ਕਰੋ ਕੀ ਚੰਗੇ ਕੰਮ ਕਰੇ ਇੱਕ ਮਿੰਟ ਮੇਰੀ ਗੱਲ ਬੋਲੋ ਇੰਨਾ ਹੀ ਤੂੰ ਅਸਲਾ ਨਾ ਕਹਿੰਦੇ ਇੰਨਾ ਹੀ ਤੂੰ ਨਹੀਂ ਹੁੰਦੇ ਦੋਦ ਜੀ ਰਹਿਣੇ ਚਾਹੇ ਤਿੰਨ ਰਹਿਣੇ ਮਿਲਦਾ ਕੁਝ ਕਵਰੀ ਕੀ ਕੀਤੀ ਤੂੰ ਜੀ ਰਹਿਣੇ ਜਾ ਕੇ ਥਾਣੇ ਪੁੱਜ ਕਿੰਨੇ ਅਸਲੇ ਚਾਰ ਕੁ ਮਿੰਟ ਲੈ ਰੋ ਮੈਂ ਰਿਕਵਰ ਕਰਤੀ ਹਜੇ ਤੱਕ ਮੈਂ ਕੀ ਕਰਾਂ ਮੈਂ ਕੀ ਕਰਾਂ ਫਿਰ ਅਵੇਂ ਰੁਕ ਜੰਨਾ ਮੈਂ ਕੀ ਕਰਾਂ ਤੈਨੂੰ ਤੂੰ ਆਪਣੀ ਜਗ ਲੱਗ ਜਿਹੜੀ ਮੇਰੀ ਡਿਊਟੀ ਮੈਂ ਕਰੀ ਜਾਂ ਫਿਰ ਜੇ ਤੈਨੂੰ ਇਨਫੋਰਮੇਸ਼ਨ ਦੇ ਚੱਕਰ ਚੱਲਦਾ ਮੈਂ ਵੀ ਇਨਫੋਰਮੇਸ਼ਨ ਦੇ ਚੱਕਰ ਚੱਲਦਾ ਜੇ ਮੈਨੂੰ ਲੱਗੂ ਮੈਂ ਕਰੂੰ ਤੇ ਮੈਂ ਮੈਂ ਵੀ ਥਾਣੇ ਕੱ ਆਪਰੇਸ਼ਨ ਤੇ ਮੈਦੀ ਹੋਹੀ ਆਪਣੀ ਡਿਊਟੀ ਕਰਾਂ ਨਾ ਜੀ ਤੁਹਾਨੂੰ ਕੋਈ ਤੀਰੇ ਤੱਕ ਇਹ ਕਿਹੜੀ ਗੱਲ ਆ ਜੇ ਜਿਹੜੀ ਡਿਊਟੀ ਤੂੰ ਕਰਦਾ ਆ ਤੇ ਮੈਂ ਗਰਾਊਂਡ ਤੇ ਜਾਲੀਆਂ ਲਾ ਨਹੀਂ ਲਾਉਣੀ ਗਾਉਣੀ ਲਾਉਣੀ ਫਿਰ ਲੰਗਾ ਰੋਇ ਬੈਠਾ ਰਹੇ ਮੈਂ ਨਹੀਂ ਰੋਕਦਾ ਨਾ ਨਹੀਂ ਸੱਦਣਾ ਕੋਈ ਨਹੀਂ ਲਵਾ ਕੇ ਕਰੂੰ ਮੈਂ ਨਹੀਂ ਲਾਉਣੀ ਕੋਈ ਚੱਕਰ ਹੀ ਆਪਰੇਸ਼ਨ ਕਿਹਨੇ ਤੇ ਤੁਹਾਡੀ ਡਿਊਟੀ ਜਿਹੜੀ ਕੀ ਕਰਨੀ ਵੀ ਮੇਰੇ ਤੋਂ ਹਸਾਨ ਕਰਨਾ ਮੈਂ ਨਹੀਂ ਲਾਉਣੀ ਜਾਲੀਆਂ ਆਪਰੇਸ਼ਨ ਦੀ ਡਿਊਟੀ ਦਾ ਜਾਲੀਆਂ ਲਵਾਉਣ ਵਾਲਾ ਮੈਂ ਲਵਾਉਂਦਾ ਨਾ ਲਵਾਈਆਂ ਤੂੰ ਉਸ ਟੇਬਲ ਨੂੰ ਦੋਨ ਭਾਈਆਂ ਆਵਾਜ਼ ਆਉਂਦੀ ਆ ਮੈਂ ਲਾਈਆਂ ਜਾਣੀਆਂ ਫਿਰ ਦੋਨ ਲਾਈਆਂ ਨਹੀਂ ਲਾਉਣੀ ਨਹੀਂ ਲਾਉਣੀ ਮੈਂ ਦੋਨ ਬਾਹਰ ਹੁੰਦਾ ਪਹਿਲਾਂ ਬਾਹਰ ਕਰਵਾਉਂਦਾ ਮੈਂ ਨਾ ਲਵਾਵਾਂ ਨਹੀਂ ਚੱਕਰ ਲਵਾ ਦੇ ਆਓ ਪਿੰਨ ਥੱਲੇ ਨਹੀਂ ਹੁਣ ਥੱਲੇ ਚਲ ਠੀਕ ਹੋ ਜਾ ਲਵਾਵਾਂ ਪੋਰੇਸ਼ਨ ਕਰਦੇ ਆ ਸਾਡੇ ਸਾਨ ਕਾਢੇ ਤੁਸੀਂ ਦੂਜੀ ਕਰਦੇ ਆ ਬਕਵਾਸ ਥੋੜੀ ਜਿਹੀ ਬਕਵਾਸ ਵਾਲੀ ਕੀ ਗੱਲ ਕੀ ਬਕਵਾਸ ਵਾਲੀ ਕੀ ਗੱਲ ਕਾਹਦਾ ਫਿਰ ਮੈਂ ਟਿੱਕੀ ਖਾਂਦਾ ਨਾ ਨਾ ਫੋਨ ਜੀ ਨਾ ਨਾ ਇਹ ਹਟਾਏ ਕਿ ਮੈਂ ਕਰਨਾ ਬਕਵਾਸ ਵਾਲੀ ਕੀ ਗੱਲ ਬਕਵਾਸ ਸਾਡਾ ਕੀ ਕਹਿੰਦਾ ਮੈਂ ਬਕਵਾਸ ਕਿਉਂ ਇਹਨੂੰ ਬਕਵਾਸ ਨਾ ਕਰੀਂ ਹੈ ਲੋੜੀ ਆਪਣੀ ਗੱਲ ਮੈਂ ਬਾਣ ਗੱਲ ਮੈਂ ਮਹਿਕਮਤ ਨਾਲ ਬਾਣ ਗੱਲ ਮੈਂ ਮਹਿਕਮਤ ਸਾਹਿਬ ਨਾਲ ਬਾਣ ਗੱਲ ਆਪਣਾ ਬੋਲ ਕੋਈ ਚੱਕਰ ਨਹੀਂ ਲਾੜੂ ਜਿਹਨੂੰ ਫੋਨ ਲਾਉਣਾ ਲਾਉ ਤੀ ਹੈਲੋ ਮਿਲਣਾ ਡਿੱਪੀ ਨਾਲ ਫੋਨ ਲਾਓ ਹਾਦੀ ਸਾਹਿਬ ਉਹ ਸਰ ਇੱਥੇ ਰੋਕ ਕੇ ਕਿਲੋਤੇ ਹੈ ਜਾਲੀਆਂ ਲਾਈਆਂ ਲਾ ਤੂੰ ਵਡਾ ਮਲਾਜਮ ਪਲਾਂਟਮ ਕਾਣਾ ਬਾਦੀ ਘਟ ਕੋਈ ਚੱਕਰ ਨਹੀਂ ਵੀਡੀਓ ਬਣੀਏ ਦਿਖਾਵਾਗਾ ਕਰਦਾ ਸਾਡੇ ਤੇ ਹਸਾਨ ਕਰਦਾ ਕਿੰਨਾ ਤੂੰ ਮੇਰੀ ਗੱਲ ਕਰ ਰੋਕ ਜਾ ਉਹ ਹੀ ਉਹ ਹੀ ਮੈਂ ਫੋਨ ਲੰਦੇ ਜਾ ਤੂੰ ਠੀਕ ਹੈ ਤੂੰ ਹੀ ਉਧਾਂ ਜੋ ਸਪੀਡ ਲੈ ਲੈ ਜਿਹੜੀ ਗੱਡੀ ਜੀ ਵੀਡੀਓ ਬਣਾਈ ਜਾਂਦੇ ਐਵੇਂ ਨਜ਼ਾਇਰ ਯਾਰ ਇਹ ਬਣਾਈ ਜਾਂਦੇ ਐ। ਮੈਂ ਇਹ ਤੁਹਾਨੂੰ ਆਖ ਰਿਹਾ ਗੱਡੀ ਸਾਈਡ ਤੇ ਗੱਲ। ਮਤਲਬ ਬੋਲਣ ਦੀ ਤਾਂ ਜਦ ਛੱਡਦਾ ਹੀ ਕਰ ਮਾਲਾਮਾ। ਮੈਨੂੰ ਕਹਿੰਦਾ ਤੂੰ ਉਦੋਂ ਵੀ ਨੋਹਾਂ ਦੇ ਜਾਣੀਆਂ ਲਿਆ ਲਾ ਸਾਈਡ ਤੇ। ਇਹਨੂੰ ਮੈਂ ਕਹਾਂ ਤਾਂ ਮੈਂ ਮੇਰੇ ਜਾਣੀਆਂ ਲੱਗੀਆਂ ਮੈਂ ਲਾਉਣੀਆਂ ਤੂੰ ਨਹੀਂ ਲਵਾਉਂਦਾ। ਕੋਈ ਦੱਸ ਲੋ ਕੋਈ ਨਹੀਂ ਅੱਡੇ 4-5 ਉਹਨਾਂ ਨੇ ਤੁਹਾਨੂੰ ਇਹ ਨਹੀਂ ਕਿਹਾ ਉਹਨਾਂ ਨੇ ਕਿਹਾ ਹੋਰ ਤੁਸੀਂ ਉਹੀ ਹੋਣਾ ਜਿਨ੍ਹਾਂ ਨੇ ਉਦੋਂ ਹੈਲੋ। ਉਹਨਾਂ ਨੇ ਇਹ ਕਿਹਾ ਤੁਸੀਂ ਉਦੋਂ ਵੀ ਰਾਹ ਜਾਣੀਆਂ ਲਾਈਆਂ ਸੀ ਨਾ। ਮੈਂ ਆਪਣੀ ਕਮਰੇ ਲਾਉਣਾ ਕੇ ਜੀਣਾ ਹਾਂ ਠੀਕ ਆ ਫਿਰ ਆਪਾਂ ਵੀ ਆਪਣੀ ਡਿਊਟੀ ਕਰਾਂਗੇ ਅੰਨੀ ਵੀ ਆਪਣੀ ਡਿਊਟੀ ਕਰਾਂਗੇ ਜੀਵਾ ਤੂੰ ਆਕੜ ਲਿਆ ਇੱਥੇ ਸੋਗੋਈ ਨਾਲੇ ਤਮਾਸ਼ਾ ਲਾਇਆ ਵਾਦੂ ਦਾ ਮੁਲਾਜ਼ਮ ਹੋ ਕੇ ਠੀਕ ਆ ਤੇ ਤੂੰ ਉਹਨੂੰ ਕਿੰਨੀ ਇੱਜ਼ਤ ਦੇ ਤੀਂ ਉਹ ਕਿੰਨੀ ਇੱਜ਼ਤ ਦੇਣਾ ਬਲੂ ਕਿਉਂ ਕਹੋ ਕਿੰਨੀ ਇੱਜ਼ਤ ਦੇਣਾ ਤੂੰ ਹੀ ਕਿੰਨੀ ਇੱਜ਼ਤ ਦੇਣੇ ਅਗਲੇ ਨੂੰ ਵੀਡੀਓ ਬੰਦ ਕਰ ਮੇਰੇ ਪਿੱਛੇ ਤੁਹਾਡਾ ਵੀ ਠੀਕ ਆ ਠੀਕ ਆ ਸਾਨੂੰ ਪਤਾ ਕਿੰਨਾ ਕਿੱਦਾਂ ਬੋਲਣਾ ਕਿੰਨਾ ਕਿੱਦਾਂ ਬੋਲਣਾ ਪ੍ਰੇਮ ਸਾਰਾ ਵਿੱਚ ਹੈ ਆ ਰਿਕਾਰਡਿੰਗ ਤੇ ਠੀਕ ਆ ਇਹਨਾਂ ਮਤਲਬ ਆ ਲੋਕਾਂ ਸਾਹਮਣੇ ਤਮਾਸ਼ਾ ਬਣਾ ਦੇ ਮੈਂ ਇਹਦੇ ਨਾਲ ਲੱਗਾ ਮੈਂ ਇਹਦੇ ਨਾਲ ਲੱਗਾ ਠੀਕ ਆ ਜੜੀਆਂ ਲਾਉਣ ਦੀ ਕਹਿ ਤਾਨੂੰ ਹੋਰ ਕੀ ਕਹਿਤਾ ਬੁੱਤੋ ਤੁਸੀਂ ਕਹਿਣ ਦੇ ਵਿੱਚ AK47 ਰੱਖੀ ਆ ਹੈ ਮੈਡਮ ਮੇਰਾ ਹਸਲਾ ਪਿਆ ਮੈਂ ਉਤੋਂ ਜਾਲੀਆਂ ਨਾ ਲਾਵਾਂ ਮੈਂ ਖਵਾਣਾ ਹੀ ਤੇ ਕੇ ਨਹੀਂ ਤੁਸੀਂ ਫਿਰ ਕਿਦਾਂ ਕਹਿਤਾ ਉਹ ਤੁਸੀਂ ਤੁਮ ਕੋਂਡੇ ਮੇਰੇ ਕੋ ਵੀ AK47 ਹੈਗੀ ਇਹ ਕੀ ਗੱਲ ਇਹ ਵੀਡੀਓ ਤੇ ਵਿੱਚ ਹੀ ਆ ਵੀਡੀਓ ਸਾਰਾ A to Z ਰਿਕਾਰਡ ਆ ਬਸ SP ਸਰ ਨੂੰ ਦਿਖਾਵਾਂਗੇ ਹਾਂ ਦਿਖਾਉ ਦੇ ਤੁਸੀਂ ਤੇ ਦਾਕੜ ਨੇ ਜਿੱਦਾਂ ਪਤਾ ਨਹੀਂ ਕੀ ਹੁੰਦਾ ਆਪਾਂ ਇੱਥੇ ਜੁਰਮ ਕਰਾਂ ਦੇ ਮੈਨੂੰ ਮਲਾਜਮ ਨਾਲ ਕੋਰਪੋਰੇਟ ਤੇ ਕਰੋ एक जो सोशल मीडिया पर भीडियो वायरल हुई है जिस पुलिस मुलाजम साधे कमर के पुलिस पार्टी के नाम बहसता नज़र आ रहा है इस बंदी मुर्जी पड़ताल की है यह घटना सोलह अगस्त की है जिसटेबल शुभकर्मन की अमृतसर पुलिस ने तैयार वालों माड़ी शब्दावली बहसबाजी की गई है ਹੋਰੀ ਤਰਫ ਤੇ ਸੁਲਾਸ਼ ਨੂੰ ਸਸਪੈਂਡ ਕਰਕੇ ਇਸ ਦੇ ਖਿਲਾਫ ਅਭਾਗਿਕਾਦਨੀ ਸ਼ੁਰੂ ਕੀਤੀ ਗਈ ਹੈ ਉਹ ਵਿੰਕਚ ਵੀ ਕਿਸੇ ਵੀ ਕਾਰਨ ਜੋ ਕਿ ਡਿਸਪਲਿਨ ਬ੍ਰੋਚਸ ਵਿੱਚ ਹੈ ਕਿ ਅਨੁਸ਼ਾਸਨ ਰੂਪਨ ਕੀਤਾ ਜਾਂਦਾ ਉਸ ਨੂੰ ਇਸ ਦੇ ਇਜਾਜ਼ਤ ਨਹੀਂ ਦਿੱਤੀ ਜਾਵੇਗੀ ਤੇ ਸਖਤ ਸਜ਼ਾ ਦੇ ਦਿੱਤੀ ਜਾਵੇਗੀ